ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਆ ਗਈਆਂ ਵੀਰੇ, ਵੱਡੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ।
ਪੰਜੇ ਵੇਲਾ
ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ ਜੀ, ਠੀਕ ਠਾਕ ਜੀ?
ਵਧੀਆ ਵਧੀਆ ਵੀਰੇ, ਵਧੀਆ।
ਹੋਰ ਸੁਣਾਓ, ਲੇਟ ਹੋ ਗਏ ਜੀ।
ਹਾਂ ਵੀਰੇ, ਨਾਂ ਦੱਸੀ ਆਪਦਾ। ਹਾਂਜੀ, ਬਸ ਬਿਲਕੁਲ ਇਹਦਾ ਟਾਈਮ ਹੀ ਥੋੜਾ ਜਿਹਾ ਵੀਰੇ, ਹਨਾ, ਦਿਨ ਹੀ ਛੋਟੇ ਆ ਬਿਲਕੁਲ।
ਚਲੋ ਇਦਾਂ ਕੰਮ ਕਰਦੇ ਨੇ, ਛੋਟੇ ਆਣਾ ਵੀਰ ਜੀ। ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਠਾਕ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਚਲੋ ਵਧੀਆ, ਧੰਨਵਾਦ ਤੁਹਾਡਾ ਹੁਣ ਆਉਂਦੇ, ਚਲੋ ਸ਼ਾਮ ਦੇ ਟਾਈਮ ਤੇ ਵੀ।
ਬਿਲਕੁਲ ਜੀ, ਤੁਹਾਡਾ ਵੀਰਾਂ ਦਾ ਜੀ ਜਿਹੜੇ ਹਨਾ ਹੀ ਬੁਲਾਉਂਦੇ ਆ।
ਕੋਈ ਨਹੀਂ ਵੀਰ ਜੀ, ਤੁਹਾਡੇ ਨਾਲ ਹੀ ਆਂਗੇ ਆਪਾਂ।
ਬਿਲਕੁਲ।
ਹਾਂਜੀ ਹਾਂਜੀ।
ਹਾਂ ਵੀਰੇ, ਨਾਂ ਦੱਸੀ ਆਪਦਾ।
ਨਾ ਵੀਰ ਜੀ, ਸ਼ਿਵਦਿਆਲ ਸਿੰਘ, ਪਿੰਡ ਚੋਗਾਵਾਂ ਰੂਪ ਵਾਲੀ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕੱਥੂ ਨੰਗਲ ਬਟਾਲਾ ਰੋਡ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਜੀ?
ਫੋਨ ਨੰਬਰ ਬਾਹਠ ਅੱਸੀ ਚੌਂਹਠ ਛੱਤੀ ਸੱਤਰ।
ਠੀਕ ਹੈ ਜੀ।
ਹਾਂਜੀ।
ਤਾਂ ਵੀਰੇ ਕਿੰਨੀਆਂ ਵੈੜਾਂ ਆ ਗਈਆਂ ਆਪਣੇ ਕੋਲੇ ਅੱਜ ਚੰਗੀਆਂ ਟੌਪ ਕਲਾਸ ਵੱਡੀਆਂ ਅੱਜ ਫਿਰ?
ਵੈੜਾਂ ਵੀਰ ਜੀ ਉਹਦਾ ਛੇ ਆ ਵੈੜਾਂ, ਉਹ ਵਿੱਚ ਥੋੜੀ ਕੱਚੀ, ਉਹ ਨਹੀਂ ਪਾਉਣੀਆਂ, ਚਾਰ ਪੌਣੇ ਚਵੇਂ ਬੱਤਰ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਥੋੜਾ ਥੋੜਾ ਟਾਈਮ ਖੜਦੀਆਂ ਸੂਣ ਚ ਹਨਾ,
ਥੋੜਾ ਥੋੜਾ ਟਾਈਮ ਖੜਿਆ, ਹਫ਼ਤੇ ਹਫ਼ਤੇ ਦੇ ਵਿੱਚ ਚਲਾ। ਹਾਂਜੀ, ਚੰਗੀਆਂ ਬੱਚੀਆਂ।
ਤੇ ਵੱਛੀਆਂ ਵੀ ਚੰਗੀਆਂ ਟੌਪ ਕਲਾਸ।
ਹਾਂਜੀ, ਫੁੱਲ ਬਰੀਡ ਕੁਆਲਿਟੀ ਵਾਲੀਆਂ।
ਹਾਂ ਵੀਰੇ, ਪਹਿਲੇ ਨੰਬਰ ਤੇ ਵੈੜ ਇਹਦੇ।
ਹਾਂਜੀ
ਬਿਲਕੁਲ, ਕਰੀਏ ਸ਼ੁਰੂ ਵੀਰੇ ਇਹਦੇ ਤੋਂ।
ਹਾਂਜੀ ਹਾਂਜੀ ਵੀਰ ਜੀ, ਕਰੋ।
ਹਾਂ, ਇਹਦੇ ਬਾਰੇ ਦੱਸੀ ਵੀਰੇ।
ਇਹਦੇ ਵਿੱਚ ਹੀ ਹਫ਼ਤਾ ਖੜਨਾ ਪੂਰਾ ਵੈੜ ਨੇ, ਇਹ ਤੇਰਾਂ ਤਰੀਕ ਦਿਨ ਪੂਰੇ ਆ।
ਇੱਕ ਹਫਤਾ, ਠੀਕ ਹੈ ਜੀ।
ਹਾਂਜੀ, ਤੇ ਅੱਜ ਮੰਨ ਲਓ ਦਸ ਹੋ ਗਏ ਸਨਾ ਤਿੰਨ ਦਿਨ, ਅੱਠ ਪੰਜ ਚਾਰ ਦਿਨ ਉੱਤੇ ਲਾ ਲਓ ਤੁਸੀਂ।
ਆਹ ਦਿਨ ਹਫਤਾ ਲੈ ਜੂ ਜੀ ਹਨਾ।
ਹਾਂਜੀ, ਹਫ਼ਤਾ ਮੰਨ ਲਓ। ਹਾਂਜੀ,
ਖੋਲੋ ਵੀਰ ਜੀ। ਵੇਖੋ ਵੀਰੇ, ਇੱਕ ਹਫਤਾ ਬਾਕੀ ਆ ਸੂਣ ਚ, ਵੱਡੀ ਵੈੜ ਆ, ਥਣ ਦੀ ਕੁਆਲਿਟੀ, ਫੇਸ ਕੁਆਲਿਟੀ ਤੇ ਲੇਵਾ ਚੈੱਕ ਕਰ ਦੋ ਵੀਰੇ ਲਾਗੇ ਤੋਂ।
ਪੂਰਾ ਹਫ਼ਤਾ। ਹਾਂਜੀ, ਚਮਕ ਦਮਕ ਬੜੀ ਆ, ਵੇਖੋ ਤੁਸੀਂ, ਪ੍ਰਿੰਟ ਪ੍ਰਿੰਟ ਚੰਗਾ, ਬਾਕੀ ਸੀਲ ਠੰਡੀ ਪੂਰੀ ਐ ਵੀਰ ਜੀ, ਫੁੱਲ ਐ ਪੂਰੇ ਥਾਂ ਥੁਣ ਲੱਗ ਤੋਂ ਵਿਖਾ ਸਕਦੇ, ਸਪੈਸ਼ਲ ਥਾਂ ਥੁਣ ਲੱਗਾ ਐ ਵਧੀਆ।
ਠੀਕ ਹੈ, ਬਿਲਕੁਲ ਬਿਲਕੁਲ, ਚੰਗੀ ਵੈੜ ਆ। ਕਮਾਲਾ ਵੀਰੇ। ਵੇਖੋ ਵੀਰੇ, ਚੈੱਕ ਕਰ ਲਓ, ਭਾਰੇ ਪੱਲੇ ਚ ਆ, ਰੰਗ ਬਾਜ ਆ ਵੀਰੇ, ਦੁੱਧ ਚੰਗਾ ਚਵਾਜੂ ਫਿਰ ਹਨਾ।
ਮੁੱਲ ਵੀ ਦੁੱਧ ਵੀ ਜੀ ਦਊਗੀ ਮਾਂ ਦੇ ਨਾਲ ਅਠਾਰਾਂ ਤੋਂ ਵੀਹ ਲੀਟਰ, ਕਿਉਂਕਿ ਮੌਸਮ ਵਧੀਆ ਵਾ, ਦੁੱਧ ਮੌਸਮ ਵਧਾਉਂਦਾ ਵਾ। ਕਈ ਕਹਿੰਦੇ ਨਾ ਗਰਮੀ ਚ ਦਾ ਗਾਂ ਖੜੀ ਦੁੱਧ ਨਹੀਂ ਦਿੱਤਾ, ਦੁੱਧ ਦਾ ਟਾਈਮ ਟਾਈਮ ਦਾ ਤੇ ਮੌਸਮ ਦਾ।
ਬਿਲਕੁਲ
ਹੁਣ ਤਾਂ ਪਤਾ ਗਰਮੀ ਦੇ ਵਿੱਚ ਡੰਗਰ ਨੇ ਪੱਠਾ ਖਾ ਕੇ ਗਾਲੀ ਨਹੀਂ ਵਧੀਆ ਕਰਨੀ, ਮੱਛਰ ਨੇ ਚੈਨ ਨਹੀਂ ਕਰਨ ਦੇਣਾ, ਤੇ ਦੁੱਧ ਕਿੱਥੋਂ ਦੇਣਾ?
ਬਿਲਕੁਲ
ਤੇ ਹੁਣ ਆਪੇ ਡੰਗਰ ਨੇ ਚੈਨ ਕਰਨਾ, ਜਿੰਨਾ ਪੱਠਾ ਖਾਣਾ ਵਧੀਆ ਹਜਮ ਕਰਨਾ, ਤੇ ਦੁੱਧ ਤੇ ਆਟੋਮੈਟਿਕਲੀ ਆਪੇ ਦੇਣਾ ਦੇਣਾ ਡੰਗਰ ਨੇ ਹੁਣ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤਾਂ ਵੱਡੀਆਂ ਵੈੜਾਂ ਵੀਰੇ ਦੁੱਧ ਤਾਂ ਇਹਨਾਂ ਭਰਨਾ ਹਨਾ, ਦੁੱਧ ਪਾਏਗਾ।
ਫੁੱਲ ਫੇਰ ਕੁਆਲਿਟੀ ਕੁਆਲਿਟੀ ਬਾਕੀ ਬਹੁਤ ਚੰਗੀ ਆ, ਬਾਕੀ ਤੇ ਵਿਖਾ ਸਕਦੇ, ਚਿਹਰਾ ਚੁਹਰਾ ਬਹੁਤ ਸੋਹਣਾ ਵਾ।
ਮੁੱਲ ਵੀਰੇ ਦਾ
ਮੁੱਲ ਵੀ ਜੀ ਵੱਛੀ ਪੈਂਹਠ ਹਜ਼ਾਰ ਦੀ ਆ, ਮੁੱਲ ਸੱਠ ਕਰਦੇ ਜੀ, ਹਾਂ ਨਾ ਪਚਵੰਜਾ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਹਾਂਜੀ, ਪਚਵੰਜਾ ਦੇ ਦੇਣੀ ਆ, ਆਫਰ ਆ।
ਕਿਆ ਬਾਤ ਆ। ਵੇਖੋ ਵੀਰੇ, ਪਚਵੰਜਾ ਹਜ਼ਾਰ ਦੀ ਹੋ ਜੂ, ਵੱਡੇ ਪੱਲੇ 'ਚ ਆ, ਥਣ ਥੁਣ ਬੜਾ ਚੰਗਾ ਲੱਗਿਆ ਤੇ ਇੱਕ ਹਫਤਾ ਜ਼ਰੂਰ ਬਾਕੀ ਆ।
ਹਾਂਜੀ
ਇਹ ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ।
ਇੱਕ ਮਿੰਟ ਰੁਕੋ, ਇੱਕ ਮਿੰਟ।
ਹਾਂਜੀ, ਹਾਂ ਵੀਰੇ, ਦੂਜੇ ਨੰਬਰ ਤੇ ਦਸ ਦਿਨ।
ਇਹ ਵੀ ਵਿੱਚ ਦਸ ਦਿਨ ਖੜਦੀ ਆ ਵੱਛੀ। ਹਾਂਜੀ ਹਾਂਜੀ। ਇਹ ਦੁੱਧ ਅਠਾਰਾਂ ਕਿਲੋ ਮਾਂ ਦੇ ਨਾਲ ਦੋ ਵੀ ਅਠਾਰਾਂ ਵੀਹ ਕਿਲੋ, ਬਹੁਤ ਜ਼ਿਆਦਾ ਚੰਗੀ ਵੇਖੋ, ਥਾਲੇ ਵੀ ਸਾਫ ਸੁਥਰੀ, ਸਿਰਫ ਦੇਣੀ ਜਿਹੜਾ ਦਸ ਖੜਦੀ ਆ।
ਠੀਕ ਹੈ ਜੀ, ਦਿਨ ਦਸ ਬਾਕੀ ਇਹਦੇ ਵੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਾਫ, ਦਿਨ ਦਾ ਪੂਰੇ। ਬਾਕੀ ਬਾਕੀ ਥਾਂ ਥੁਣ ਬੜਾ ਸਪੈਸ਼ਲ ਲੱਗਾ, ਵੇਖੋ ਹੱਥ ਦੀ ਚਵਾਈ ਨਾਲ ਜਾਣਾ, ਵਧੀਆ ਟੌਪ ਦਾ ਥਾਂ ਆ,
ਖੋਲੋ ਵੀਰੇ। ਵੇਖੋ ਵੀਰੇ, ਦਿਨ ਦਸ ਇਹਦੇ ਵੀ ਬਾਕੀ ਨੇ, ਡੱਬੀ ਵੈੜ ਆ ਗਈ ਆ, ਬਰੀਡ ਵਾਲੀ ਆ। ਬਾਕੀ ਤੋਰਾ ਚੈੱਕ ਕਰ ਲਓ।
ਫੈਸ਼ਨ ਫਿਰ ਪੂਰਾ ਆਇਆ ਵਧੀਆ ਵਿੱਚ।
ਬੰਦ ਜੀ। ਤਾਂ ਵੇਖੋ ਵੀਰੇ, ਸੋਹਣੀ ਵਹਿੜਾ, ਰੰਗ ਬਾਜ ਆ, ਥਣ ਪਿਆਰਾ ਲੱਗਿਆ, ਦਿਨ ਦਸ ਜ਼ਰੂਰ ਖੜਦੀ ਆ।
ਦਿਨ ਪੂਰੇ ਦਸ ਵੀਰ ਜੀ।
ਮੁੱਲ ਜੀ?
ਵੱਛੀ ਪਈ ਵੀ ਪੈਂਹਠ ਹਜ਼ਾਰ ਦੀ ਆ ਪੂਰੇ ਵੀਰ ਜੀ, ਹੁਣ ਸੱਠ ਦੀ ਦੇ ਦਾਂਗੇ ਕਿਉਂਕਿ ਇਹਨੇ ਸਾਂਭ ਕਰਨੀ ਆ।
ਹਾਂਜੀ। ਦੋ ਛੱਡ ਦਿਓ, ਅਠਵੰਜਾ ਦੀ।
ਅਠਵੰਜਾ ਦੇ ਪੂਰੇ ਦੇ ਦਾਂਗੇ ਫਿਰ ਮੇਰਾ ਵੀਰ ਹੁਣ ਇੱਥੋਂ ਕੋਈ ਮਜਬੂਰ ਨਾ ਕਰੇ ਭੈਣ ਭਰਾ ਕੋਈ ਵੀ।
ਠੀਕ ਹੈ। ਬਿਲਕੁਲ, ਵੇਖੋ ਵੀਰੇ, ਅਠਵੰਜਾ ਦੀ ਹੋ ਜੀ, ਸੋਹਣੀ ਵਹਿੜਾ, ਦਿਨ ਦਾ ਖੜਦੀ ਆ।
ਹਾਂਜੀ, ਬਾਕੀ ਸਾਫ ਸੁਥਰੀ ਬੜੀ ਆ, ਦੁੱਧ ਵਾਲੀ ਰਿਕਾਰਡ ਤੋੜ ਦੋਗੇ।
ਬਾਕੀ ਥਣ ਦੀ ਗੱਲ ਕਰੀਏ, ਥਣ ਵੀ ਵੀਰੇ ਪਿਆਰਾ ਲੱਗਿਆ।
ਸਾਰੀ ਚੰਗੀ ਹੈ ਵੀਰ ਜੀ।
ਤਾਂ ਹਾਂ ਨਾ ਪਚਵੰਜਾ ਦੀ, ਉਹ ਅਠਵੰਜਾ ਦੀ, ਅਠਵੰਜਾ ਦੀ।
ਨਹੀਂ, ਅਠਵੰਜਾ ਹਜ਼ਾਰ ਦੀ ਵਿੱਚ। ਹਾਂਜੀ, ਅਠਵੰਜਾ ਦੀ। ਹਾਂਜੀ,
ਤਾਂ ਵੇਖੋ ਵੀਰੇ, ਉਹ ਰੇਟ ਵੀਰ ਦਾ ਜਾਇਜ਼ ਆ, ਰੰਗ ਬਾਜ ਵਹਿੜਾ,
ਬਾਕੀ ਆ ਵੀ ਰੰਗ ਪ੍ਰਿੰਟ ਸਾਰੀਆਂ ਦੇ ਆ, ਵੱਧ ਤੋਂ ਵੱਧ ਹੋਣੀ, ਇੱਕ ਤੋਂ ਵੱਧ ਤੋਂ ਵੱਧ ਹੀ।
ਕਿੱਲੇ ਬੱਜੀ ਵੀ ਸੋਹਣੀ ਲੱਗਦੀ ਵੀਰੇ।
ਹਾਂਜੀ
ਬਿਲਕੁਲ। ਤੀਜੇ ਨੰਬਰ ਤੇ ਆ ਗਈ
ਹਾਂਜੀ ਵੀਰ ਜੀ, ਇਹ ਦੂਜੇ ਸੂਏ ਆ, ਪਹਿਲਾਂ ਨੇ ਪੰਜੀ ਛੱਬੀ ਛੱਬੀ ਕਿਲੋ ਤੇ ਪਾਇਆ ਵਾ, ਆਪਣੇ ਲਾਗੋਂ ਵੱਛੀ ਲਈ ਆ।
ਵੱਡੀ ਵੈੜ। ਠੀਕ ਹੈ ਜੀ।
ਬਹੁਤ ਜ਼ਿਆਦਾ ਚੰਗੀ। ਦੇਖੋ, ਇਹਦੇ ਦੇਣੇ ਦੇ ਪੰਦਰਾਂ ਬਾਕੀ ਆ ਪੂਰੇ। ਜੇ ਪੂਰੀ ਫੁੱਲ ਤਿਆਰੀ ਚਾਹੂਗੀ ਫਿਰ ਦੱਸੂਗੀ ਕੀ ਚੀਜ਼ ਆ। ਆਪਾਂ ਤੋਰਾ ਤਾਰਾ ਵਿਖਾਵਾਂਗੇ, ਤੋਰੇ ਚ ਐਂ ਦੇਖੋਗੀ ਪੂਰੀ ਵੀ ਕੀ ਚੀਜ਼ ਆ।
ਥਣ ਗੁਲਾਬ।
ਜਿਹੜਾ ਡੰਗਰ ਦੇਖ ਜਾਂਦਾ ਹੁੰਦਾ ਨਹੀਂ।
ਕਿੰਨੇ ਦਿਨ ਬਾਕੀ ਇਹਦੇ?
ਇਹਦੇ ਪੰਦਰਾਂ ਦਿਨ ਬਾਕੀ ਆ ਲਿਖਤੀ ਰੂਪ ਵਾਲੇ। ਹਾਂਜੀ, ਤੇ ਆਮ ਗਾਈਆਂ ਤੋਂ ਵੱਧ ਹੋਣੇ ਬਣੀ ਹੈ ਵੀਰ ਜੀ।
ਖੋਲੋ ਵੀਰ ਜੀ ਇਹਨੂੰ। ਤਾਂ ਵੇਖੋ ਵੀਰੇ, ਦਿਨ ਪੰਦਰਾਂ ਬਾਕੀ ਨੇ, ਚੰਗੀ ਵਹਿੜ ਆ ਇਹ ਵੀ, ਰੰਗ ਬਾਜ ਆ, ਐ ਪਾਨ ਦੇ ਪੱਤੇ ਪੁੱਤੇ ਵੀਰੇ ਵਗੇ ਮੱਥੇ ਤੇ, ਸੋਹਣੀ ਵਹਿੜ ਆ, ਪ੍ਰਿੰਟ ਬਹੁਤ ਆ, ਤੇ ਲੇਵੇ ਵੀ ਖੁੱਲੇ ਦੀ ਮਾਲਕਾ, ਇਹ ਦਿਨ ਖੜਦੀ ਹੈ ਨਾ।
ਹਾਂਜੀ, ਦਿਨ ਖੜਦੀ ਜੀ, ਪੰਦਰਾਂ ਦਿਨ ਬਾਕੀ ਆ ਇਹ ਵੱਛੀ ਦੇ।
ਪੰਦਰਾਂ, ਠੀਕ ਹੈ ਜੀ।
ਕਿਉਂਕਿ ਕਹਿਣਾ ਆਪਾਂ ਕਹਿੰਦੇ ਹਫਤੇ ਸੂਣੀ ਆ, ਪਰ ਪੰਦਰਾਂ ਦਿਨ ਬਣ ਕੇ ਸੂਣਾ ਵਾ ਪੂਰੀ, ਉਨੀ ਗਾਂ ਉਨੀ ਪਿਛਾਂ ਫੁੱਟ ਫੁੱਟ ਲੇਵਾ ਕੱਢਣਾ ਇਹਨੇ।
ਬਿਲਕੁਲ
ਹਾਂਜੀ, ਥਾਂ ਥੁਣ ਵੇਖੋ ਕਿਤਨਾ ਗੁਲਾਬੀ ਥਾਂ ਲੱਗਾ ਪੂਰਾ ਟੌਪ ਦਾ।
ਬਿਲਕੁਲ। ਲੈ ਜਾਓ ਵੀਰੇ।
ਬਾਕੀ ਇਹ ਅੱਜ ਹੀ ਆਈ ਹੈ, ਥੋੜਾ ਘੱਟ ਖਾਦਾ ਪੱਠਾ, ਨਵੇਂ ਥਾਂ ਲੈ ਕੇ ਡੰਗਰ ਨਹੀਂ ਖਾਂਦਾ ਇੱਕ ਵੇਲੇ।
ਬਿਲਕੁਲ।
ਹਾਂਜੀ, ਆ ਥੋੜਾ ਰੱਸੀ ਦਾ ਹਲਕ ਕਰਦੀ ਹੈ
ਹਾਂਜੀ ਵੀਰੇ, ਮੁੱਲ ਇਹਦਾ?
ਵੱਛੀ ਵੀਰ ਜੀ। ਜਿੰਨਾ ਦੁੱਧ ਦਿੰਦੀ ਆ, ਜਿਹਦੀ ਰਿਕਾਰਡ ਵਾਲੀ, ਜਿਹਦੀ ਕੁਆਲਿਟੀ ਵਾਲੀ ਆ, ਪੂਰੇ ਲੱਖ ਦੀ ਵੀ ਆ।
ਹਾਂਜੀ।
ਪਰ ਹੁਣ ਇਹਦਾ ਜਿਹੜਾ ਦੇਣ ਲੈਣ ਵਾਲੀ ਗੱਲ ਆ, ਮੁੱਲ ਪਚਾਨਵੇਂ ਨੱਬੇ ਦੇ ਦਈਏ,
ਦੋ ਛੱਡ ਦੇ, ਅਠਾਸੀ ਦੀ ਵੀਰੇ।
ਅਠਾਸੀ ਦੇ ਦਈਏ, ਦੇ ਦਾਂਗੇ ਵੀਰ ਜੀ।
ਬਾਕੀ ਕੋਈ ਫੋਨ ਲਾ ਲੇ ਹਨਾ।
ਹਾਂਜੀ, ਪਚਾਸੀ ਦੇ ਦਾਂਗੇ ਜੱਸ ਨੂੰ, ਫਿਰ ਤੁਹਾਨੂੰ ਮਜਬੂਰ ਨਾ ਕਰੇ ਕੋਈ।
ਇੱਕ ਹਜ਼ਾਰ ਹੋਰ ਯਾਰ ਦੇ, ਸਤਾਸੀ, ਪੰਜਾਸੀ ਦੀ। ਤੇ ਵੇਖੋ ਵੀਰੇ, ਉਹ ਵੱਡੇ ਪੱਲੇ ਜਾਂ ਫੁੱਲ ਬਰੀਡ ਆ, ਕੱਦ ਕਾਠ ਵਾਲੀ ਆ।
ਹਾਂਜੀ, ਵੱਛੀ ਲੱਖ ਦੀ ਆ, ਵੱਛੀ ਲੱਖ ਦੀ ਆ, ਵੱਛੀ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਬਿਲਕੁਲ।
ਵੇਖੋ, ਇਹ ਜਿਹੜਾ ਵੱਛੀ ਨੇ ਦੱਸਣਾ ਵਾ, ਇਹ ਤੇ ਇਹਨੇ ਕੀ ਤਿਆਰੀਆਂ ਨੂੰ ਕਰਨੀਆਂ, ਫਿਰ ਦੱਸਣੀ ਕੀ ਚੀਜ਼ ਆ।
ਗੁਲਾਬੀ ਥਣ ਆ ਗਿਆ,
ਥਾਂ ਤੁਹਾਨੂੰ ਸਪੈਸ਼ਲ ਲੱਗਾ ਵਾ, ਬਾਕੀ ਲੇਵਾ ਵੇਖ ਲਓ ਕਿਹੜਾ ਲੱਗਾ ਵਾ, ਕੰਪੈਕਟ ਲੇਵੇ ਦੀ ਆ, ਐ ਸਾਰੀ ਸਾਫ ਸੁਥਰੀ ਵੱਛੀ ਆ। ਦੁੱਧ ਵੀ ਪੰਜੀ ਛੱਬੀ ਕਿਲੋ ਵਾਲੀ ਆ।
ਬਹੁਤ ਚੰਗੀ।
ਇਹ ਦਿਨ ਪੰਦਰਾਂ ਬਾਕੀ ਆ ਵੀਰ ਜੀ ਇਹਦੇ।
ਹਾਂ ਨਾ
ਤੇ ਹਾਂਜੀ, ਪਚਾਸੀ ਹਜ਼ਾਰ ਦੀ ਹੁਣ ਜੱਸ ਨੂੰ ਕਰਤੀ ਹੈ।
ਅਠਾਸੀ ਦੀ, ਪੰਜਾਸੀ ਦੀ। ਠੀਕ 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 ਹੈ ਜੀ। ਹਾਂ ਵੀਰੇ, ਗੜੀ ਹੈਗੀ।
ਹਾਂਜੀ, ਇਹ ਵੀ ਵੀਰ ਜੀ ਤੋਂ ਅਠਾਰਾਂ ਤੋਂ ਵੀਹ ਕਿਲੋ ਦਊਗੀ ਰਮਾਨ ਦੇ ਨਾਲ ਹੀ, ਗਰੰਟੀ ਵਾਲਾ ਕੰਮ ਹੋਊਗਾ। ਕੋਈ ਉਹ ਗੱਲ ਹੀ ਹੋਊਗੀ ਇਹ ਕਹਿ ਦਿੱਤਾ ਤੇ ਭਾਈ ਦਿੱਤਾ ਨੀ ਇਹਨੇ। ਬਾਬਾ ਬੁੱਢਾ ਸਾਹਿਬ ਕਿਰਪਾ ਕਰੇ ਨਵਾਂ ਨਵਾਂ ਮਾਲ ਸਵੇ ਤੋਂ ਅਠਾਰਾਂ ਤੋਂ ਵੀਹ ਕਿਲੋ ਦਊਗੀ। ਹਾਂ, ਇਹਦੇ ਵਿੱਚ ਹੀ ਹਫਤਾ ਆਇਆ ਬਾਕੀ।
ਕਿੰਨੇ ਦਿਨ ਬਾਕੀ ਵੀਰੇ?
ਇਹ ਘਰ ਵਾਲੇ ਕਹਿੰਦੇ ਪੰਦਰਾਂ ਵੀਹ ਦਿਨ ਪੂਰੇ ਆ ਇਹਦੇ।
ਇੱਕ ਹਫਤਾ।
ਵੇਖੋ ਕਿ ਉਹਨਾਂ ਤਰੀਕਾਂ ਤਰੂਕਾਂ ਕਈਆਂ ਲਿਖਿਆ ਹੁੰਦੀਆਂ ਵਾ, ਆਪਾਂ ਨੂੰ ਚਲੋ ਦੋ ਚਾਰ ਦਿਨ ਤੱਕ ਇੱਧਰ ਉੱਧਰ ਹੀ ਹੋ ਸਕਦਾ ਵਾ।
ਖੋਲੋ ਵੀਰੇ।
ਬਾਕੀ ਰਾਜੀ ਰੂਜੀ ਵੇੜੇ ਦਿਨ ਹਫਤਾ ਤੇ ਫੜ ਕੇ ਸੋਣਾ ਇਹਨੇ।
ਤਾਂ ਵੇਖੋ ਵੀਰੇ, ਇੱਕ ਹਫਤਾ ਬਾਕੀ ਆ।
ਪੂਰਾ ਇੱਕ ਹਫਤਾ ਬਾਕੀ ਆ।
ਵੱਡੀ ਵੈੜ ਆ, ਲੰਮੀ ਬੇਲ ਆ।
ਫੁੱਲ ਵੱਡੀ ਆ, ਬੇਲ ਬੂਲ ਵਾਲੀ, ਦੁੱਧ ਅਠਾਰਾਂ ਤੋਂ ਵੀਹ ਕਿਲੋ, ਵੀਹ ਤੋਂ ਪਲੱਸ ਵੀ ਚੱਲ ਸਕਦੀ ਹੈ ਤੇ ਵੀਹ ਕਿਲੋ ਤੇ ਕਿਤੇ ਕਿਹਾ ਨਹੀਂ ਨਾ।
ਤਾਂ ਵੀਰੇ ਉਹ ਕੱਦ ਦੀ ਗੱਲ ਕਰੀਏ ਜਾਂ ਇਹਦੇ ਥਣ ਦੀ ਗੱਲ ਕਰੀਏ ਤੇ ਲੰਮੀ ਬੇਲ ਦੀ ਗੱਲ ਕਰੀਏ, ਬਹੁਤ ਹੀ ਜ਼ਿਆਦਾ ਟੌਪ ਕਲਾਸ ਵੈੜਾ, ਚੰਗੀ ਵੈੜਾ।
ਕੱਦ ਫੁੱਲ ਵੀਰ ਜੀ।
ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਵੈੜਾ ਨਹੀਂ ਛੱਡ ਕੇ ਜਾਂਦੇ ਵੀਰੇ। ਐ ਚੜ੍ਹਦੀ ਤੋਂ ਚੜ੍ਹਦੀਆਂ ਵੈੜਾਂ ਵੀਰੇ ਕੋਲੇ।
ਬਾਕੀ ਥਾਂ ਥੋੜਾ ਆਪਾਂ ਥਾਂ ਥੋੜਾ ਵੀਰ ਥੋੜਾ ਆਪਾਂ ਨੇੜੇ ਤੋਂ ਵਿਖਾ ਦਈਏ, ਇੱਧਰ ਆਓ। ਜ਼ਿਆਦਾ ਸਪੈਸ਼ਲ ਹੈ ਤੇ ਸੀਲ ਠੰਡੀ ਵਾਲਾ ਕੋਈ ਅੰਤ ਨਹੀਂ ਆ। ਵੇਖੋ ਥਾਂ ਥੋੜਾ ਖਾਇਆ ਸਪੈਸ਼ਲ ਲੱਗਾ ਥੋੜਾ ਨੇੜੇ ਤੋਂ, ਸੀਲ ਠੰਡੀ ਪੂਰੀ ਹੈ
ਬਹੁਤ ਚੰਗੀ ਵੈੜਾ ਵੀਰੇ। ਲੈ ਜਾਓ, ਮਈਆਂ ਵਾਲਾ ਥਣ ਆ ਗਿਆ ਹਨਾ ਵੀਰੇ, ਸੋਹਣਾ ਥਣ।
ਪੂਰਾ ਵੀਰ ਜੀ। ਐ ਕੱਦ ਵੇਲੇ ਫੁੱਲ ਚਵਾਬ ਸਮਾਧੀ ਇੱਕ ਲੱਖ, ਦੁੱਧ ਵੀ ਵੀਹ ਕਿਲੋ ਵਾਲੀ।
ਮੁੱਲ ਵੀਰੇ ਇਹਦਾ?
ਮੁੱਲ ਵੀ ਜੀ ਵੱਛੀ ਦੇ ਮੈਂ ਪਝੱਤਰ ਦੀ ਵੇਚ ਦਈਏ, ਹੁਣ ਮੁੱਲ ਪਝੱਤਰ ਆ ਤੇ ਸੱਤਰ ਦੀ ਦੇ ਦਾਂਗੇ।
ਹਾਂਜੀ। ਸੱਤਰ ਦੀ?
ਹਾਂਜੀ, ਸੱਠ ਦੀ ਦੇ ਦਾਂਗੇ ਵੀਰ ਜੀ, ਛਿਆਹਠ ਦੀ ਦੇ ਦਾਂਗੇ।
ਦੋ ਛੱਡ ਦਿਓ, ਅਠਾਹਠ ਦੀ। ਛਿਆਹਠ ਦੀ।
ਜੈਸ ਨੋ ਛਿਆਹਠ ਹਜ਼ਾਰ ਦੀ।
ਜੈਸ ਨੋ।
ਹਾਂਜੀ, ਬਾਕੀ ਇਹ ਆ ਵੀ ਕੋਈ ਜਦੋਂ ਤਿਆਰੀ ਜਾਊਗੀ ਫਿਰ ਦੱਸੂਗੀ ਆਪਣੇ ਕੀ ਰੰਗ ਵਿਖਾ ਦੀ।
ਤਾਂ
ਸੀਲ ਠੰਡੀ ਤੇ ਕਿਤੇ ਥਾਂ ਲੇਵਾ ਕੰਪੈਕਟ ਹੈ ਛੱਡਾ, ਪੂਰੀ ਕੁਆਲਿਟੀ ਫੁੱਲ।
ਠੀਕ ਹੈ ਜੀ।
ਹਾਂਜੀ ਹਾਂ, ਮੈਂ ਇਹ ਵੀਰ ਜੀ ਹੁਣ ਕੋਈ ਜ਼ਿਆਦਾ ਨਹੀਂ ਰੱਖੀ ਗੁੰਜਾਇਸ਼ ਵਿੱਚ।
ਹਾਂ ਨਾ। ਨਹੀਂ, ਜਾਇਜ਼ ਆ ਰੇਟ ਤੁਹਾਡਾ ਸੋਹਣਾ ਵੀਰੇ, ਵੱਡੀਆਂ ਵੈੜਾਂ ਨੇ।
ਪਤਾ ਕਿਉਂ, ਵੇਖੋ ਤੁਹਾਨੂੰ ਪਤਾ ਉਦੋਂ ਹੀ ਤੁਸੀਂ ਪਾਈ ਵੀਡੀਓ ਤੇ ਮਾਲ ਦਾ ਮੁੱਲ ਸਹੀ ਪਾਈ ਤੇ ਵੇਖਦਾ, ਬਾਕੀ ਅਗਲੇ ਨੂੰ ਦੇਖਦਾ ਵੀ ਡੰਗਰ ਹੈ, ਡੰਗਰ ਦੇ ਪੈਸੇ ਕੋਈ ਵੀ ਆ ਕੇ ਖਲੂਗਾ ਲਾਊਗਾ ਵੀ ਠੀਕ ਆ।
ਹਾਂਜੀ ਹਾਂਜੀ। ਵੇਖਦਾ ਜੀ। ਤਾਂ ਬਿਲਕੁਲ।
ਰਾਜੀ ਵੱਛੀਆਂ ਫੁੱਲ, ਰੰਗ ਪ੍ਰਿੰਟ ਪੂਰੇ ਆ। ਇਹ ਕਹਿੰਦਾ ਕਿ ਐਵੇਂ ਕਿਉਂਕਿ ਉਹ ਗੱਲ ਮੈਂ ਕਹਿੰਦਾ ਘਰੇ ਵੀ ਜੀ ਨਹੀਂ ਕਰਦਾ ਵੀ ਆਪਾਂ ਐਵੇਂ ਪਾ ਕੇ ਚੁੰਨੀ ਡੇਢ ਸੌ ਦੀ ਤੇ ਪੈਸੇ ਮੰਗੀ ਜਾਈਏ ਵੀ ਤੋਂ ਵੱਧ ਉਹਦਾ ਫਾਇਦਾ ਨਹੀਂ ਕੋਈ।
ਬਿਲਕੁਲ। ਬਿਲਕੁਲ ਬਿਲਕੁਲ ਵੀਰੇ, ਸੋਹਣੀਆਂ ਵੈੜਾਂ ਨੇ, ਰੰਗ ਬਾਈ ਨੇ।
ਰਾਣਾ ਮਾਲ ਕੋਈ ਆ।
ਤਾਂ ਵੇਖੋ ਵੀਰੇ, ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ।
ਹਾਂਜੀ, ਆਹ ਵੱਛੀ ਦੇਣੀ ਆ ਇਹ ਹੁਣ ਕੀ ਪਾਉਣੀ, ਮੈਂ ਤਿਆਰ ਕਰਕੇ ਪਾਈਏ ਕਿ ਪਾ ਦਈਏ ਫੇਰ।
ਤਿਆਰ ਕਰਕੇ ਪਾਉਣੀ।
ਇਹ ਤਾਂ ਵੱਛੀ ਅਸਲ ਤੇ ਦਿੱਤੀ ਕਿਸੇ ਨੂੰ, ਚਲੋ ਸਾਈ ਪਾਤੀ ਬੰਦੇ ਨੇ, ਫੋਨ ਬੜੇ ਆਏ ਜੀ, ਹਜ਼ਾਰ ਸਾਈ ਪਾਈ ਸੀ ਮੋਗੇ ਦਾ ਬੰਦਾ ਤੇ ਨਹੀਂ ਆਇਆ, ਦੋ ਦਿਨ ਦਾ ਕਿਰਾਇਆ ਕਰਤਾ।
ਹਾਂਜੀ। ਅੱਛਾ। ਹਾਂਜੀ।
ਮੈਂ ਕਿਹਾ ਚਲੋ ਕਿਹੜੀ ਮਜਬੂਰੀ ਹੋ ਸਕਦੀ ਭਾਈ, ਫੋਨ ਚੁੱਕਣਾ ਬੰਦ ਕਰਤਾ ਕਿੰਨੇ ਤੇ ਇਦਾਂ ਮੇਰਾ ਵੀਰ ਕਿਸੇ ਨੂੰ ਨਹੀਂ ਆਣਾ ਕਰਨਾ ਚਾਹੀਦਾ।
ਬਿਲਕੁਲ।
ਤੇ ਫੋਨ ਬਹੁਤ ਜ਼ਿਆਦਾ ਆਏ ਸੀ ਵੱਛੀ ਦੇ।
ਬਿਲਕੁਲ। ਵੈੜ ਤਾਂ ਬਹੁਤ ਵੱਡੀ ਆ ਵੀਰੇ।
ਉਹ ਇਹਨਾਂ ਨੂੰ ਮੁੱਲ ਇਹਦਾ ਵੀ ਮੰਨ ਲਓ ਵੱਛੀ ਇਹ ਵੀ ਲੱਖ ਤੋਂ ਪਲੱਸ ਹੀ ਆ ਤੇ ਮੁੱਲ ਇਹਦਾ ਲੱਖ ਹੈ ਹੁਣ ਤੇ ਦੇਣੀ ਨੱਬੇ ਦੀ ਆ।
ਹਾਂਜੀ। ਨੱਬੇ ਦੀ।
ਹਾਂਜੀ ਹਾਂਜੀ, ਬਾਕੀ ਪਤਾ ਕੀ ਹੈ, ਵੇਖੋ ਯਾਰ ਰੁਪਈਏ ਨਾਲ ਨੂੰ ਨਹੀਂ ਅਗਲਾ ਆਪਣੀ ਫੋਨ ਨੀ ਚੁੱਕਣਾ ਤੇ ਗਲਤ ਗੱਲ ਹੈ ਨਾ ਬਾਅਦ ਚ। ਹਾਂ ਸਾਈ ਪਾ ਕੇ ਆਪਣਾ ਹਜ਼ਾਰ ਕਿਉਂ ਗਵਾਇਆ ਕਹਿੰਦੇ।
ਨਾ, ਉਹ ਗਲਤ ਗੱਲ।
ਹਾਂ ਤੇ ਕੋਈ ਫਰਕ ਨਹੀਂ, ਸਾਡਾ ਸੋਨਾ ਵਾ ਵਿਕ ਜਾਣਾ, ਸਾਨੂੰ ਕੋਈ ਟੈਨਸ਼ਨ ਨਹੀਂ ਹੈ ਕਿਉਂਕਿ ਵੱਛੀ ਜਦੋਂ ਤੱਕ ਢੁੱਕ ਨਹੀਂ ਗਈ ਤਾਂ ਵਜ਼ਨ ਦੀ ਹੈ, ਕੋਈ ਕਮੀ ਪੇਸ਼ੀ ਨਹੀਂ ਹੈਗੀ ਵੱਛੀ 'ਚ।
ਹਾਂ। ਹੋ
ਵਜਨ ਲੋਡ ਬਹੁਤ ਹੈ ਵੀਰ ਜੀ, ਬੇਹਿਸਾਬ ਹੈ ਵਜ਼ਨ ਆ।
ਹੁਣ ਕਿੰਨੇ ਦੀ ਵੀਰੇ ਹੈ?
ਨੱਬੇ ਦੀ ਵੀਰ ਜੀ ਦੇ ਦਾਂਗੇ ਹੁਣ।
ਹਾਂ,
ਬਾਕੀ ਇਹ ਆ ਕਿ ਵੱਛੀ ਲੱਖੋਂ ਪਲੱਸ ਵਿਕਣ ਵਾਲੀ ਹੈ।
ਨੱਬੇ ਦੀ।
ਹਾਂਜੀ, ਤੁਸੀਂ ਕਹਿੰਦੇ ਤੁਹਾਡੇ ਏਰੀਏ ਦੇ ਵਿੱਚ ਕਿੰਨੇ ਰੁਪਏ ਮੰਗਦੇ ਲੋਕ ਛੋਟੇ ਛੋਟੀਆਂ ਵੱਛੀਆਂ ਦੇ।
ਬਹੁਤ ਵੱਡੀ ਵੈੜ ਆ ਵੀਰੇ, ਟੌਪ ਕਲਾਸ ਆ।
ਕੱਦ ਵਜਨ ਵਾਲੀ ਕੋਈ ਗੱਲਬਾਤ ਨਹੀਂ ਹੈਗੀ, ਕੋਈ ਰਾਜੀ ਕੋਈ ਪਸ਼ਮ ਇਹ ਕਹਿੰਦੇ ਤਿਆਰੀ ਚ ਫੇਰ ਦੱਸਣਾ ਕਿਉਂਕਿ ਵੇਖੋ ਜਿੱਡੀ ਵੱਛੀ ਆ ਨਾ ਵੀਰ ਜੀ, ਜਿੱਦਣ ਨੇ ਲੇਵਾ ਭਰਿਆ ਨਾ, ਓਡੀ ਗਾਂ ਓਡਾ ਚੱਡਾ ਕੀਤਾ ਫੇਰ ਦੇ ਦੇਣਾ ਨੇ।
ਤਾਂ ਵੀਰਿਓ ਬੇਸ਼ੱਕ ਬਿਲਕੁਲ
ਹਲੇ ਕੱਚੀ ਗਾਂ, ਇਹਦੇ ਕੱਦ ਦੇਖਦਾ ਗਾਂ ਦਾ ਲੇਵਾ ਘੱਟ ਵੇਖਦਾ ਵਾ ਬਸ।
ਭਾਵੇਂ ਕੈਮਰੇ 'ਚ ਵੀਰੇ ਛੋਟੀ ਲੱਗਦੀ ਹੋਵੇ, ਪਰ ਇਹ ਹੈ ਕਿ ਫੁੱਲ ਸਾਈਜ਼ ਆ, ਵੱਡੇ ਪੱਲੇ 'ਚ। ਕਿਆ ਬਾਤ ਹੈ ਵੀਰੇ, ਦੁੱਧ ਕਿੰਨਾ ਦੱਸ ਦੇ ਇਹਦਾ ਚਵਾਜ?
ਬਾਕੀ ਇਹ ਆ ਕਿ ਕੋਈ ਗੱਲ ਦੁੱਧ ਵੀਰ ਜੀ ਆਪਾਂ ਨੇ ਵੇਖੋ ਪਹਿਲੀ ਵੀਡੀਓ ਇਹੋ ਗੱਲ ਕਹੀ ਸੀ ਵੀ ਦੁੱਧ ਪੰਜੀ ਛੱਬੀ ਕਿਲੋ ਪਾਊਗੀ, ਬਾਈ ਤੇਈ ਲੀਟਰ ਪਹਿਲਾਂ ਦੁੱਧ ਪਾਇਆ ਵਾ, ਚੌਵੀ ਵੀ ਦਿੱਤਾ ਵਾ, ਪਰ ਅਠਾਈ ਵੀ ਦੇ ਸਕਦੀ ਜੇ ਚੰਗੇ ਖਸਮ ਕੋ ਚੱਲ ਜੇ ਕਿਸੇ ਕੋਲ ਤੇ।
ਹਾਂਜੀ ਬਿਲਕੁਲ ਬਿਲਕੁਲ।
ਤੈਨੂੰ ਪਤਾ ਪਰੇ ਤੋਂ ਪਰੇ ਅੱਜ ਕੱਲ੍ਹ ਹਰ ਕੋਈ ਸੇਵਾ ਦੇ ਪੱਖ 'ਚ।
ਆਹ ਦੁੱਧ ਦੇ ਵੰਡੇ ਦਾ ਲੈ ਜਾਓ ਜੀ।
ਹਾਂਜੀ ਹਾਂਜੀ। ਬਾਕੀ ਇਹ ਆ ਕਿ ਵੱਛੀ ਜਿਹੜਾ ਕੋਈ ਲੈ ਲੂਗਾ ਯਾਦ ਕਰੂਗਾ। ਬਾਕੀ ਚਲੋ ਆਪਾਂ ਨੂੰ ਕੋਈ ਫਰਕ ਨਹੀਂ, ਹਜ਼ਾਰ ਰੁਪਏ ਨਾਲ ਅਗਲਾ ਆਪਣਾ ਸਾਈ ਵਾਸ ਵਾਲਾ ਫੋਨ ਚੁੱਕ ਕੇ ਨੱਬੇ ਹੀ ਦੇ ਦਾਂਗੇ ਵੀਰ ਜੀ।
ਹੁਣ ਕਿੰਨੇ ਦੀ ਵੀਰੇ? ਹਾਂ ਨੱਬੇ ਦੀ।
ਹਾਂਜੀ।
ਠੀਕ ਹੈ ਜੀ।
ਬਾਕੀ ਇਹ ਆ ਕਿ ਜਿਹੜਾ ਵੀ ਕੋਈ ਖੜੂਗਾ ਯਾਦ ਕਰੂਗਾ ਕੋਈ ਚੀਜ਼ ਆ।
ਬਿਲਕੁਲ
ਮਈਆਂ ਨਾਲ ਦਾ ਚਗਾਠਾ ਲੱਗਾ ਵਾ, ਜਿਸ ਹਿਸਾਬ ਨਾਲ ਜ਼ਿਆਦਾ ਗਾਇਆਂ ਦੇ ਪੇਟ ਕ੍ਰੋਸ ਕਰਾਸ ਮਿਕਸ ਚ ਆਉਂਦੀ ਹੈ।
ਬਿਲਕੁਲ। ਇਹੋ ਵੈੜਾਂ ਆ ਗਈਆਂ ਪੰਜ ਹਨਾ?
ਪੰਜ ਵੀਰ ਜੀ। ਹਾਂਜੀ।
ਤਾਂ ਵੇਖੋ ਵੀਰੇ, ਵੱਡੀਆਂ ਵੈੜਾਂ ਨੇ ਵੀਰੇ ਕੋਲੇ, ਪੰਜ ਦੀਆਂ ਪੰਜ ਚੰਗੀਆਂ ਟੌਪ ਕਲਾਸ ਨੇ, ਰੰਗਬਾਜ਼ ਨੇ ਵੀਰਿਓ। ਤੇ ਬਾਕੀ ਫੋਨ ਵੀਰੇ ਨੂੰ ਲਾ ਲਿਓ, ਛੋਟ ਛੱਪਾ ਹੋ ਜੂ ਜੀ। ਤਾਂ ਰੇਟ ਵੀਰ ਤੇ ਹਰੇਕ ਵੀਡੀਓ 'ਚ ਜਾਇਜ਼ ਹੁੰਦੇ ਆ, ਫੋਨ ਵੀਰ ਨੂੰ ਜ਼ਰੂਰ।
ਤੋਹਫਾ ਵੀ ਪਾ ਦਈਏ ਫੇਰ ਪਹਿਲੇ ਕੁਲਜਿੰਦਰ ਸਿੰਘ ਇਰਾਦਾ ਨਹੀਂ ਵੇਚਣ ਦਾ ਦੇ ਦਈਏ।
ਹਾਂਜੀ
ਤੋਕੜ ਗੱਭਣ ਪਹਿਲੇ ਇਰਾਦਾ ਢਾਤਾ ਹੀ ਵੇਚਣ ਦਾ, ਫੋਨ ਤੇ ਬੜੇ ਆਏ ਇਹਦੇ, ਇਹ ਇਰਾਦਾ ਦੇ ਦਈਏ, ਕੋਈ ਸੱਜਣ ਡੱਕ ਲੈਂਦੇ ਘਰ ਵਿੱਚ ਇੱਕ।
ਹਾਂਜੀ। ਕਿੰਨੇ ਚਿਰ ਦੀ ਗੱਭਣ ਵੀਰੇ?
ਇਹਨੂੰ ਵੀ ਜੀ ਚਾਰ ਤਿੰਨ ਤਰੀਕ ਲੱਗਾ ਚੌਥਾ ਮਹੀਨਾ।
ਚੌਥਾ ਮਹੀਨਾ ਲੱਗਾ, ਛੇ ਕਿਲੋ ਦੁੱਧ।
ਹਾਂਜੀ, ਛੇ ਕਿਲੋ ਦੁੱਧ ਆ। ਮੁੱਲ ਅੱਜ ਵੀ ਇਹਦਾ ਉਹੀ, ਚਲੋ ਕੋਈ ਗੱਲ ਨਹੀਂ ਆ। ਮੁੱਲ ਪੈਂਤੀ ਹਜ਼ਾਰ, ਜਿਹੜੀ ਹਾਂ ਨਾ ਅਠਾਈ ਦੀ ਦੇ ਦੇਣੀ ਆ।
ਕਿੰਨਾ ਮੁੱਲ? ਠੀਕ ਆ, ਬਾਕੀ ਕੋਈ ਫੋਨ ਲਾ ਲੇ ਹਨਾ।
ਹਾਂਜੀ ਹਾਂਜੀ ਹਾਂਜੀ। ਅਸਲ ਦੇ ਵਿੱਚ ਨਾ ਇਰਾਦਾ ਕੋਲੋਂ ਘਰ ਹੀ ਡੱਕ ਲੈਣ ਦਾ, ਫੇਰ ਮੈਂ ਮੰਨ ਗਿਆ ਦੇ ਦਈਏ, ਫੋਨ ਬਹੁਤ ਜ਼ਿਆਦਾ ਆ, ਉਹ ਨਾ ਹੀ ਕੀਤੀ ਹਰ ਇੱਕ ਨੂੰ।
ਹਾਂਜੀ। ਅਠਾਈ ਹਜ਼ਾਰ ਦੀ ਹੁਣ, ਛੇ ਛੇ ਪੰਜ ਮਹੀਨੇ ਦੀ ਗੱਭਣ,
ਅਠਾਈ ਹਜ਼ਾਰ ਦੇ ਦਾਂਗੇ। ਹਾਂਜੀ। ਨਾ ਨਾ, ਚੌਥਾ ਮਹੀਨਾ ਲੱਗਾ ਤਿੰਨ ਤਰੀਕ ਦਾ। ਚੈੱਕ ਭਾਅ ਸਾਹਿਬ ਨੇ ਕਰਾ ਕੇ ਖੜੇ, ਦੋ ਟਾਈਮ ਚੋ ਕੇ ਖੜੇ।
ਤਿੰਨ ਤਰੀਕ ਦਾ। ਠੀਕ ਆ। ਤਾਂ ਵੇਖੋ ਵੀਰੇ, ਚੰਗੀ ਵੈੜ ਆ ਵੀਰੇ ਕੋਲੇ, ਤੋਕੜ ਗੱਭਣਾ।
ਹਾਂਜੀ। ਜਵਾਬ ਪਸਮਾ ਦੀ ਕਲਾਸ ਆ, ਤੋਰਦੀ ਇਹਨਾਂ ਦੀ ਕੋਈ ਗੱਲ ਨਹੀਂ।
ਤੋਰ ਦੇ ਤੋਰ।
ਹਾਂਜੀ। ਬਾਕੀ ਇਹ ਆ ਕਿ ਬੱਚੀ ਬਹੁਤ ਜ਼ਿਆਦਾ ਚੰਗੀ ਆ।
ਵੇਖੋ ਵੀਰੇ, ਤੋਕੜ ਗੱਭਣਾ ਵੀਰੇ ਕੋਲੇ ਅਠਾਈ ਹਜ਼ਾਰ ਦੀ ਹੋ ਜੂ, ਬਾਕੀ ਫੋਨ ਵੀਰ ਨੂੰ ਲਾ ਲਿਓ।
ਬਾਕੀ ਇਹ ਆ ਕਿ ਵੀਰ ਜੀ ਇੱਕ ਗੱਲ ਹੋਰ ਹੈਗੀ ਜੇ, ਮੈਂ ਹੁਣ ਨਹੀਂ ਅਠਾਈ ਹਜ਼ਾਰ ਭਾਵੇਂ ਦੋ ਹਜ਼ਾਰ ਅਠਾਈ ਰੱਖ ਲੈ, ਮੈਂ ਤਿਆਰ ਹੋਈ ਸੱਤ ਹਜ਼ਾਰ ਦੇ ਬੱਚੀ ਲੈ ਆਉਂਗਾ, ਅਠਾਰਾਂ ਉੱਨੀ ਕਿਲੋ ਦੁੱਧ ਦਿੰਦੀ ਆ।
ਅੱਛਾ,
ਹਾਂਜੀ। ਆਪਣਾ ਕਿਉਂਕਿ ਥੋੜੇ ਲੋਕਾਂ ਸਰਦਾ ਨਹੀਂ ਕਰਕੇ ਦੇਣੀ ਨਹੀਂ, ਦੇਣ ਜੀ ਨਹੀਂ ਕਰਦਾ ਜਿੱਦਾਂ ਦੁੱਧ ਮਈਆਂ ਦਾ ਦੁੱਧ ਦੇਣਾ।
ਹੁਣ ਕਿੰਨਾ ਦੁੱਧ ਵੀਰੇ?
ਛੇ ਲੀਟਰ ਦੁੱਧ ਦੇ ਵਿੱਚ ਜੀ ਦੁੱਧ ਵੱਧ ਵੀ ਕਰ ਸਕਦੀ ਆ, ਪਰ ਅਸੀਂ ਥੋੜਾ ਕਿਤੇ ਕੋਈ ਪਾਉਣੀ ਡੇ ਜਮਾਨੂ ਮੰਡਲ ਧਿਆਨ ਨਹੀਂ ਏਡਾ ਵੀ ਦਿੱਤਾ ਖਾਸ।
ਠੀਕ ਹੈ, ਲੈ ਆਓ। ਬਿਲਕੁਲ।
ਹਾਂਜੀ। ਬਾਕੀ ਰਾਜੀ ਰੂਜੀ ਬੋਲਿਆ ਪੂਰੀ, ਚਾਰੂ ਚੂਰੂ ਬਹੁਤ ਜ਼ਿਆਦੀ ਹੈ।
ਤੇ ਵੀਰੇ ਹੁਣ ਹਾਂ ਨਾ ਅਠਾਈ ਦੀ।
ਅਠਾਈ ਦੇ ਦਾਂਗੇ ਵੀਰ ਜੀ।
ਤਾਂ ਵੇਖੋ ਵੀਰੇ, ਉਹ ਰੇਟ ਵੀਰ ਦੇ ਜਾਇਜ਼ ਆ, ਵੈੜਾਂ ਬਹੁਤ ਚੰਗੀਆਂ ਨੇ, ਟੌਪ ਕਲਾਸ ਨੇ, ਰੰਗ ਬਾਈ ਨੇ। ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਵੀਰੇ ਐਡਰੈਸ ਇੱਕ ਵਾਰੀ ਬੋਲੀ।
ਰਸੂ ਜੀ ਪਿੰਡ ਚੋਗਾਵਾਂ ਰੂਪੋ ਵਾਲੀ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕੱਥਾ ਨੰਗਲ ਬਟਾਲਾ ਰੋਡ।
ਹਾਂਜੀ ਹਾਂਜੀ।
ਹਾਂਜੀ। ਫੋਨ ਨੰਬਰ ਬਾਹਠ ਅੱਸੀ ਚੌਂਹਠ ਛੱਤੀ ਸੱਤਰ।
ਫੋਨ ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਜੀ।